ਠੀਕ ਕਰੋ ਲਾਈਟ ਨੂੰ, ਠੀਕ ਕਰੋ।
ਆ ਜਿਹੜਾ ਪਹਿਲਾਂ ਤੁਸੀਂ ਅਲਾਰਮ ਦਾ ਆਵਾਜ਼ ਸੁਣੀ ਹੈ, ਇਹ ਹੈ ਡੈਮ ਦੀ, ਕਿਉਂਕਿ ਡੈਮ ਦੇ ਵਿੱਚ ਪਾਣੀ ਛੱਡਿਆ ਗਿਆ ਹੈ। ਤਸਵੀਰਾਂ ਦਿਖਾ ਰਿਹਾ ਤੁਹਾਨੂੰ Pong Dam ਤਲਵਾੜਾ ਦੀਆਂ। ਤੁਸੀਂ ਦੇਖ ਸਕਦੇ ਹੋ, ਅਸੀਂ ਤਲਵਾੜਾ ਦੇ Pong Dam ਤੇ ਪਹੁੰਚੇ ਹਾਂ। ਪਾਣੀ ਦਾ ਲੈਵਲ ਕਾਫੀ ਵੱਧ ਚੁੱਕਿਆ ਹੈ, ਜਿਹੜਾ ਖਤਰੇ ਦੇ ਨਿਸ਼ਾਨ ਤੋਂ ਸਿਰਫ 8 ਫੁੱਟ ਦੂਰ ਹੈ, ਜਿਸ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ BBMB ਵੱਲੋਂ ਪਾਣੀ ਛੱਡਿਆ ਜਾ ਰਿਹਾ ਹੈ। ਪਾਣੀ ਛੱਡੇ ਦੇਣ ਦੇ ਕਾਰਨ ਜਿਹੜੇ ਹੈ ਔਰ ਕਾਫੀ ਜ਼ਿਲ੍ਹਾ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ, ਕਾਫੀ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਜਿਸ ਜਗ੍ਹਾ ਤੇ ਵੀ ਕੋਈ ਲੋਕ ਰਹਿ ਰਹੇ ਸੀ, ਉਹਨਾਂ ਨੂੰ ਅਨਾਉਂਸਮੈਂਟ ਦੇ ਜ਼ਰੀਏ ਆਗਾਹ ਕੀਤਾ ਗਿਆ ਹੈ ਕਿ ਉਹ ਆਪਣੀ ਜਗ੍ਹਾ ਛੱਡ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚਣ। ਅਗਰ ਕਿਸੇ ਤਰ੍ਹਾਂ ਦੀ ਕੋਈ ਖਤਰੇ ਵਾਲੀ ਵੀ ਗੱਲਬਾਤ ਹੋਈ ਤਾਂ ਦਸੂਹਾ ਔਰ ਮੁਕੇਰੀਆਂ ਦੇ ਜਿਹੜੇ SDM ਹਨ, ਉਹਨਾਂ ਨੂੰ ਪੂਰੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਤੁਸੀਂ Pong Dam ਦੀਆਂ ਇਸ ਵੇਲੇ ਦੇਖ ਰਹੇ ਹੋ ਸ਼ਾਮ ਦੀਆਂ, ਕਿਉਂਕਿ 5 ਵਜੇ ਦੇ ਕਰੀਬ ਜਿਹੜਾ ਹੈ ਇਹ ਜਿਹੜੇ ਇਹਨਾਂ ਦੇ ਗੇਟ, ਫਲੱਡ ਗੇਟ ਜਿਹੜੇ ਖੋਲ੍ਹ ਦਿੱਤੇ ਗਏ ਹਨ। ਔਰ ਇਸ ਵੇਲੇ ਜਿਹੜੀ ਤੁਸੀਂ ਉਹ ਦੇਖ ਸਕਦੇ ਹੋ ਬਿਲਕੁਲ ਸ਼ਾਂਤ, ਜਿੱਥੇ ਕਿ ਸ਼ਾਮ ਵੇਲੇ ਕਾਫੀ ਚਹਿਲ ਪਹਿਲ ਹੁੰਦੀ ਹੈ, ਸਾਰਾ ਦਿਨ ਠੀਕ ਰਹਿੰਦਾ ਹੈ, ਪਰ ਇਸ ਵੇਲੇ ਬਿਲਕੁਲ ਇਹ ਬੋਟਿੰਗ ਵੀ ਖੜੀ ਹੈ, ਕਿਉਂਕਿ ਜਿਹੜਾ ਪਾਣੀ ਜ਼ਿਆਦਾ ਆਉਣ ਦੇ ਕਾਰਨ ਇਹ ਖਤਰਾ ਕਿਤੇ ਨਾ ਕਿਤੇ ਦਿਖਾਈ ਦਿੰਦਾ ਹੈ। ਔਰ ਖਤਰੇ ਨੂੰ ਮੁੱਲ ਨਾ ਲੈਂਦੇ ਹੋਏ ਜਿਹੜਾ BBMB ਵੱਲੋਂ ਕੁਝ ਸਮੇਂ ਲਈ ਇਹ ਜਿਹੜਾ ਅੱਜ ਤੋਂ ਹੀ, ਯਾਨੀ ਕਿ 6 ਅਕਤੂਬਰ ਤੋਂ ਇਹਨੂੰ ਰੋਕ ਦਿੱਤਾ ਗਿਆ ਹੈ, ਬੋਟਿੰਗ ਰੋਕ ਦਿੱਤੀ ਗਈ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਬੋਟਿੰਗ ਨਹੀਂ ਹੋਗੀ। ਸਾਡੇ ਨਾਲ ਇੱਥੇ ਮੌਜੂਦ ਨੇ ਇਹ ਬੋਟਿੰਗ ਜਿਹੜੇ ਚਲਾਉਂਦੇ ਨੇ, ਅਧਿਕਾਰੀ ਨੇ ਇੱਥੇ ਦੇ। ਤੇ ਹਾਂਜੀ, ਆਪਣਾ ਕੀ ਨਾਮ ਹੈ ਜੀ?
नमस्कार जी, मेरा रोहित सैनी है और मैं नेशनल लाइफ गार्ड हूँ और यहाँ राइडर हूँ।
ਰੋਹਿਤ ਸੈਣੀ ਜੀ। ਰਾਈਟ, ਅੱਛਾ ਜੀ।
जी सर।
ਤੇ ਇਹ ਜਿਹੜੀ ਬੋਟਿੰਗ ਵਗੈਰਾ ਹੁੰਦੀ ਸੀ ਅੱਗੇ ਲਗਾਤਾਰ ਚੱਲ ਰਹੀ ਸੀਗੀ, ਇਹ ਕਿਉਂ ਰੋਕੀ ਗਈ ਹੈ?
सर, BBMB से हमें आदेश मिला है कि अभी कुछ टाइम के लिए हाई अलर्ट जब मिला है, कुछ टाइम के लिए आप अभी रोक दो, जैसे ही हमें सूचना मिलेगी वैसे ही ओपन कर देंगे।
ਹੂੰ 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 ये कब से रोका गया जी?
ये आज से रोक दिया जी।
अच्छा, और कब तक रोका रहेगा?
समथिंग आप पकड़ के चलिए 3 दिन तो है, और आगे जैसे जैसे बारिश के ऊपर डिपेंड है, फिर हमें जब तक आदेश नहीं मिलेगा तब तक रोका हुआ है।
ਹੂੰ ਅਗਰ ਆਪਾਂ ਲੈਵਲ ਦੀ ਕਰਦੇ ਹਾਂ ਜਾਂ ਆਪਾਂ ਕਹਿ ਸਕਦੇ ਖਤਰੇ ਦੀ ਗੱਲ ਵਾ, ਖਤਰਾ ਕੁਝ ਕਿਸ ਤਰ੍ਹਾਂ ਦਾ, ਕੋਈ ਜ਼ਿਆਦਾ ਖਤਰਾ ਤਾਂ ਨਹੀਂ ਹੈ ਵੀ ਜਿਹੜਾ?
सर, ज़्यादा खतरा नहीं है, पर प्रशासन के साथ चलना पड़ता है।
ਹੂੰ ਹੂੰ
वैसा कुछ ज़्यादा पानी नहीं आ रहा है अभी फ़िलहाल कि इतना बड़ा इश्यू है।
ਹੂੰ ਹੂੰ
पर रीज़न क्या होता है कि गवर्नमेंट के साथ में, BBMB के साथ में हमें चलना पड़ता है, पर इतना बड़ा है नहीं, क्योंकि वहाँ से गेट खोले जाएंगे तो यहाँ गेट खोल दिए जाएंगे।
ਹੂੰ ਅੱਛਾ।
पर एज ए टूरिस्ट को देखते हुए इसलिए हमने बंद कर दिया है कि कोई हानि ना हो, कोई दिक्कत ना हो, इसकी वजह से जब तक नॉर्मल ना हो जाएगा तब तक हमारी यहाँ बोटिंग है थोड़े टाइम के लिए बंद कर दी गई।
ਤੇ ਫਲੱਡ ਗੇਟ ਅੱਜ ਜਿਹੜੇ ਆ ਸ਼ਾਮੀ ਖੋਲੇ ਗਏ ਨੇ?
हाँ जी, हाँ जी, 5 बजे।
ਕਿਤਨੇ ਵਜੇ ਦੇ ਕਰੀਬ?
5 बजे के समय।
5 ਵਜੇ ਕੇ ਕਰੀਬ।
हाँ जी सर, जी।
ਔਰ ਅੰਦਾਜ਼ਾ ਹੈ ਵੀ ਕਿੰਨੇ ਕੁ ਗੇਟ ਖੁੱਲੇ ਹੋ ਗਏ?
अभी अंदाज़ा तो इतना नहीं है क्योंकि गेट अभी जैसे अभी सायरन बजा था तो सायरन का मतलब है और गेट खोल रहे हैं।
ਔਰ ਗੇਟ ਖੋਲਨੇ ਹੈ।
जी सर।
ਧੰਨਵਾਦ ਜੀ। ਇਹ ਤਾਂ ਤੁਸੀਂ ਸੁਣਿਆ ਕਿ ਬਾਰ-ਬਾਰ ਜਿਹੜੇ ਸਾਇਲਨ ਇੱਥੇ ਅਲਾਰਮ ਜਿਹੜੇ ਨੇ ਉਹ ਵੱਜ ਰਿਹਾ ਹੈ, ਕਿਉਂਕਿ ਥੋੜਾ ਥੋੜਾ ਕਰਕੇ ਜਿਹੜਾ BBMB ਵੱਲੋਂ ਪਾਣੀ ਛੱਡਿਆ ਜਾ ਰਿਹਾ। ਪਹਿਲਾਂ ਅਲਾਰਮ ਵੱਜਿਆ, ਕੁਝ ਸਮੇਂ ਬਾਅਦ ਜਦੋਂ ਗੱਲਬਾਤ ਕਰ ਰਹੇ ਸੀ, ਹੁਣ ਵੀ ਅਲਾਰਮ ਵੱਜਿਆ ਸੀ। ਔਰ ਖਤਰੇ ਦੀ ਗੱਲ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਿਲਕੁਲ ਨਕਾਰੀ ਗਈ ਹੈ। ਕਿਸੇ ਤਰ੍ਹਾਂ ਦਾ ਕੋਈ ਵੱਡਾ ਖਤਰਾ ਨਹੀਂ ਹੈ ਵੀ ਇੰਨਾ ਪਾਣੀ ਆ ਗਿਆ ਹੈ ਤਬਾਹੀ ਹੋ ਜਾਏਗੀ ਜਾਂ ਕਿਸੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਲੇਕਿਨ ਇਹ ਹੈ ਕਿ ਲੈਵਲ ਜਿਹੜਾ ਬਹੁਤ ਜ਼ਿਆਦਾ, ਕਿਉਂਕਿ ਇਹਦੀ ਜਿਹੜੀ ਕਪੈਸਿਟੀ ਹੈ 1410 ਕਿਊਸਕ ਜਿਹੜਾ ਪਾਣੀ ਹੈ ਇਹਦੇ ਵਿੱਚ ਜਮ੍ਹਾਂ ਕਰ ਸਕਦੇ ਆ। 1372 ਜਾਂ 74 ਦੇ ਕਰੀਬ ਜਿਹੜਾ ਹੋ ਚੁੱਕਾ ਹੈ, ਇੱਥੇ ਜਮ੍ਹਾਂ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਕਾਫੀ ਜਦੋਂ ਆਪਾਂ ਦੇਖਦੇ ਹਾਂ ਬਈ ਇਹ ਕਿਨਾਰੇ ਤੋਂ ਕਾਫੀ ਪਾਣੀ ਦੂਰ ਹੁੰਦਾ ਹੈ ਔਰ ਇਸ ਵੇਲੇ ਜਿਹੜਾ ਪਾਣੀ ਹੈ ਇਹ ਕਾਫੀ ਉੱਚਾ ਜਾਂ ਆਪਾਂ ਕਹਿ ਸਕਦੇ ਹਾਂ ਖਤਰੇ ਦੇ ਲੈਵਲ ਜਿਹੜੇ ਨੇ ਉਹ ਕਿਤੇ ਵੀ ਸਾਨੂੰ ਦਿਖਾਈ ਨਹੀਂ ਦੇ ਰਹੇ ਨੇ। ਕਾਫੀ ਉੱਪਰ ਤੱਕ ਪਾਣੀ ਆ ਗਿਆ ਹੈ, ਪੂਰੀ ਤਰ੍ਹਾਂ ਦੇ ਨਾਲ ਇਹ ਦਿਖਾਈ ਦੇ ਰਿਹਾ ਵੀ ਜਿਵੇਂ ਉੱਪਰ ਰੋਡ ਬਣਿਆ ਹੈ, ਕਿਉਂਕਿ ਸੜਕ ਬਣੀ ਹੋਈ ਹੈ ਔਰ ਸੜਕ ਦੇ ਨਾਲ ਇਵੇਂ ਲੱਗਦਾ ਕਿ ਪਾਣੀ ਜਿਹੜਾ ਹੈ ਬਿਲਕੁਲ ਨਾਲ ਲੱਗ ਗਿਆ। ਅਗਰ ਇਹ BBMB ਵੱਲੋਂ ਪਾਣੀ ਨਾ ਛੱਡਿਆ ਜਾਂਦਾ ਤਾਂ ਇਹ ਪਾਣੀ ਓਵਰਫਲੋ ਹੋ ਸਕਦਾ ਜਾਂ ਕੋਈ ਖਤਰੇ ਦਾ ਕਾਰਨ ਬਣ ਸਕਦਾ ਸੀ, ਪਰ ਫਿਲਹਾਲ ਅਜੇ ਕਿਸੇ ਤਰ੍ਹਾਂ ਦੀ ਵੀ ਕੋਈ ਇੱਦਾਂ ਦੀ ਘਟਨਾ ਜਾਂ ਕੋਈ ਅਣਸੁਖਾਵੀਂ ਘਟਨਾ ਦੀ ਕੋਈ ਸੂਚਨਾ ਨਹੀਂ ਹੈ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ।